ਨਮਸਕਾਰ ਜੀ, star daily Punjab news channel ਵੇਖ ਰਹੇ ਸਾਰੇ ਸਰੋਤਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਖਬਰ ਸ਼ਹਿਰ ਬਟਾਲਾ ਦੀਆਂ ਲਾਈਵ ਝਲਕੀਆਂ ਦਿਖਾ ਰਹੇ ਹਾਂ। ਤੁਸੀਂ ਲਾਈਵ ਤਸਵੀਰਾਂ ਦੇਖ ਲਓ। ਪਹਿਲਾਂ ਖੜੇ ਹਾਂ ਬਟਾਲਾ ਸ਼ਹਿਰ ਦੇ ਫਲਾਈਓਵਰ ਦੇ ਉੱਤੇ, ਜਿੱਥੇ ਡੇਰਾ ਬਾਬਾ ਨਾਨਕ ਰੋਡ ਦਾ ਫਲਾਈਓਵਰ ਪੈ ਜਾਂਦਾ ਹੈ। ਗਰਮੀ ਦੇ ਉੱਤੋਂ ਰਾਹਤ ਦਿਖਾਈ ਦੇਣੀ ਸ਼ੁਰੂ ਹੋ ਗਈ ਹੈ, ਕਿਉਂਕਿ ਕੁਝ ਦਿਨ ਪਹਿਲਾਂ ਤੇ ਕੁਝ ਘੰਟਿਆਂ ਪਹਿਲਾਂ ਬਟਾਲਾ ਸ਼ਹਿਰ ਦੇ ਵਿੱਚ ਚਮਚਮਾਂਦਾ ਹੋਇਆ ਸੂਰਜ ਦਿਖਾਈ ਦੇ ਰਿਹਾ ਸੀ, ਜਿਹਦੇ ਨਾਲ ਇੰਨੀ ਗਰਮੀ ਦਾ ਪ੍ਰਭਾਵ ਸੀ ਕਿ ਲੋਕੀ ਸੜਕਾਂ ਉੱਤੇ ਨਿਕਲਣ ਤੋਂ ਮਜਬੂਰ ਹੋ ਗਏ ਸਨ। ਪਰ ਹੁਣ ਰਾਹਤ ਤੁਸੀਂ ਦੇਖਣੀ ਸ਼ੁਰੂ ਕਰ ਲਈ ਹੈ ਕਿ ਰਾਹਤ ਤੁਸੀਂ ਦੇਖ ਰਹੇ ਹੋ, ਲੋਕਾਂ ਦੇ ਵਿੱਚ ਕਾਫੀ ਰਾਹਤ ਮਿਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਾਫੀ ਰਾਹਤ ਵੀ ਦਿਖਾਈ ਦੇ ਰਹੀ ਹੈ ਤੇ ਇੱਥੇ ਗੱਲਬਾਤ ਵੀ ਜ਼ਰੂਰ ਕਰਾਂਗੇ। ਜਿਹੜੇ ਰਾਹਗੀਰ ਨੇ ਸਾਡੇ ਨਾਲ ਇੱਥੇ ਮੌਜੂਦ ਹਨ, ਗੱਲਬਾਤ ਜ਼ਰੂਰ ਕਰ ਲੈਂਦੇ ਹਾਂ ਜਿਹੜੇ ਰਾਹਗੀਰ ਮੌਜੂਦ ਹਨ ਕਿ ਗਰਮੀ ਨੂੰ ਵੇਖਦੇ ਹੋਏ ਜਿਸ ਤਰ੍ਹਾਂ ਕਿ ਸੜਕਾਂ ਦੇ ਉੱਤੇ ਉਤਰ ਗਏ ਨੇ, ਗੱਲਬਾਤ ਵੀ ਜ਼ਰੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਕੁਝ ਦੇਰ ਪਹਿਲਾਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਪੂਰਾ ਗਾਂਧੀ ਚੌਂਕ ਦੇ ਫਲਾਈਓਵਰ ਦੇ ਉੱਤੇ ਖੜੇ ਹਾਂ ਤੇ ਤੇ ਗੱਲਬਾਤ ਵੀ ਜ਼ਰੂਰ ਕਰਨ ਦੀ ਕੋਸ਼ਿਸ਼ ਕਰ ਲੈਂਦੇ ਕਿ ਗਰਮੀ ਨੂੰ ਲੈ ਕੇ ਕਿਸ ਤਰ੍ਹਾਂ ਰਾਹਤ ਦੇਖਦੇ ਹਨ ਤੇ ਇਹਦੇ ਕੀ ਕੁਝ ਕਹਿਣਾ ਹੈ ਲੋਕਾਂ ਦਾ। ਸਰ, ਕੀ ਨਾਮ ਹੈ?
ਮੇਰਾ ਨਾਮ ਸਾਹਿਲ ਹੈ ਭਾਜੀ।
ਸਾਹਿਲ ਜੀ, ਕੀ ਕਾਰੋਬਾਰ ਕਰਦੇ ਹੋ?
ਮੇਰਾ ਆਪਣਾ ਕੋਰੀਅਰ ਦਾ ਕੰਮ ਹੈ ਭਾਜੀ, ਡੀਐਚਐਲ ਕੋਰੀਅਰ ਦਾ।
ਡੀਐਚਐਲ ਕੋਰੀਅਰ ਦਾ ਕੰਮ ਤੇ ਕਰਦੇ ਹੋ, ਕੋਰੀਅਰ ਦੇ ਨਾਲ ਕੋਈ ਗ੍ਰਾਹਕ ਦਾ, ਕਸਟਮਰ ਦਾ ਫਰਕ ਪਿਆ ਸੀ ਗਰਮੀ ਦਾ?
ਬਹੁਤ ਫਰਕ ਹੈ ਭਾਜੀ, ਗਰਮੀ ਬਹੁਤ ਜ਼ਿਆਦਾ ਸੀ, ਹੁਣ ਥੋੜਾ ਰਾਹਤ ਹੋਈ ਹੈ, ਥੋੜਾ ਮੌਸਮ ਵਧੀਆ ਹੋ ਗਿਆ।
ਲੱਗ ਰਿਹਾ ਕਿ ਬਾਰਿਸ਼ ਦੀ ਸੰਭਾਵਨਾ ਬਣ ਰਹੀ ਹੈ?
ਬਹੁਤ ਬਹੁਤ ਪੂਰੀ ਪੂਰੀ ਸੰਭਾਵਨਾ, ਬਾਰਿਸ਼ ਹੋਈ ਨਹੀਂ ਅਜੇ।
ਤੇ ਗ੍ਰਾਹਕ ਨੂੰ ਲੈ ਕੇ ਕਿੰਨਾ ਕੇ ਆਪਣਾ ਦੇਖਦੇ ਕਿ ਕਿੰਨਾ ਕੇ ਘਾਟਾ ਹੋਇਆ ਸੀ ਗ੍ਰਾਹਕ ਨੂੰ ਲੈ ਕੇ, ਕਿਉਂਕਿ ਦੁਪਹਿਰ ਦੇ ਸਮੇਂ ਤੇ ਲੋਕੀ ਇੰਨੀ ਵਿਕਦੀ ਵੀ ਨਹੀਂ ਸੀ ਆਵਾਜਾਈ, ਹੁਣ ਤੇ ਆਵਾਜਾਈ ਵੀ ਥੋੜੀ ਦਿਖਣੀ ਸ਼ੁਰੂ ਹੋ ਗਈ।
ਕੋਈ ਘਾਟਾ ਨਹੀਂ ਭਾਜੀ, ਪਰਮਾਤਮਾ ਨੇ ਜਿੰਨਾ ਦੇਣਾ ਦੇ ਹੀ ਦੇਣਾ, ਗਰਮੀ ਨੇ ਹੀ ਕਰ ਲੈਣਾ, ਠੀਕ ਹੈ ਨਾ?
ਤੇ ਹੁਣ ਬਾਰਿਸ਼ ਵੀ ਆ ਰਹੀ, ਲੋਕਾਂ ਨੇ ਫਿਰ ਬਾਰਿਸ਼ ਨੇ ਵੀ ਕਹਿਣਾ ਬਾਰਿਸ਼ ਵੀ ਆ ਰਹੀ।
ਹਾਂ, ਬਾਰਿਸ਼ ਨੇ ਖੁਸ਼ ਬੰਦਾ ਇਨਸਾਨ ਤੇ ਖੁਸ਼ ਹੋ ਨਹੀਂ ਸਕਦਾ। ਜੇ ਮੀਂਹ ਪੈ ਗਿਆ ਤੇ ਮੀਂਹ ਪੈ ਗਿਆ ਜੀ, ਰੁੜ ਗਏ ਆ, ਤੇ ਬਾ ਗਰਮੀ ਹੋ ਗਈ ਤੇ ਗਰਮੀ ਹੋ ਗਈ।
ਹੁਣ ਬਾਰਿਸ਼ ਆਣੀ ਚਾਹੀਦੀ ਤੁਹਾਡੇ ਕੋਲ।
ਜੇ ਇਹਦੀ ਰਜ਼ਾ ਤੇ ਆਈ ਨਹੀਂ ਹੈ, ਪਰਮਾਤਮਾ ਦੀ ਮਰਜ਼ੀ ਹੈ, ਅਸੀਂ ਨਹੀਂ ਕੁਝ ਕਹਿ ਸਕਦੇ।
ਹੁਣ ਨਹੀਂ, ਮੌਸਮ ਦੇ ਹਿਸਾਬ ਨਾਲ ਖੁਸ਼ ਹੋ?
ਬਹੁਤ ਵਧੀਆ ਮਹਾਰਾਜ, ਧੁੱਪੇ ਵੀ ਖੁਸ਼ ਸੀ, ਏਦਾਂ ਵੀ ਖੁਸ਼ ਆ।
ਇਹ ਸੀ ਜੀ ਨੌਜਵਾਨ, ਗੱਲਬਾਤ ਜ਼ਰੂਰ ਕੀਤੀ ਗਈ ਹੈ ਕਿ ਗਰਮੀ ਦੇ ਨਾਲ ਵੀ ਖੁਸ਼ ਸਨ। ਸਾਡੇ ਨਾਲ ਸੀਨੀਅਰ ਜਿਹੜੇ ਇੱਥੋਂ ਦੇ ਲੋਕ ਨੇ, ਉਹਨਾਂ ਨਾਲ ਗੱਲਬਾਤ ਵੀ ਜ਼ਰੂਰ ਕਰ ਲੈਂਦੇ ਆ। ਸਾਡੇ ਬਹੁਤ ਸਤਿਕਾਰਯੋਗ ਅੰਕਲ ਨੇ। ਅੰਕਲ ਜੀ, ਸਭ ਤੋਂ ਪਹਿਲਾਂ ਤੇ ਲੂਣਾ ਸਾਹਿਬ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਤੇ। ਗਰਮੀ ਨੂੰ ਲੈ ਕੇ ਕਿਸ ਤਰ੍ਹਾਂ ਰਾਹਤ ਲੱਗ ਰਹੀ ਬਟਾਲਾ 'ਚ?
ਸਰ, ਮੈਂ ਤੇ ਇੱਕੋ ਗੱਲ ਕਹਾਂਗਾ ਕਿ ਹਰ ਮੌਸਮ 'ਚ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਗਰਮੀ ਵੀ ਇਹਦੀ, ਸਰਦੀ ਵੀ ਇਹਦੀ, ਬਰਸਾਤ ਵੀ ਇਹਦੀ ਤੇ ਧੁੱਪ ਵੀ ਇਹਦੀ।
ਕਿਉਂਕਿ ਆਪਾਂ ਥੋੜੀ ਦੇਰ ਪਹਿਲੇ ਕਵਰੇਜ ਕੀਤੀ ਸੀ ਬਟਾਲਾ 'ਚ, ਦੁਕਾਨਦਾਰਾਂ ਦਾ ਕਹਿਣਾ ਸੀ ਕਿ ਸਾਡੀ ਗਰਮੀ ਦੇ ਨੂੰ ਲੈ ਕੇ ਗ੍ਰਾਹਕ ਦਾ ਬੜਾ ਘਾਟਾ ਹੈ, ਬਾਜ਼ਾਰ ਦੇ ਵਿੱਚ ਗ੍ਰਾਹਕ ਨਹੀਂ ਨਿਕਲਦਾ। ਹੁਣ ਥੋੜੀ ਆਵਾਜਾਈ ਦਿਖਾਈ ਦੇ ਰਹੀ ਹੈ ਸੜਕਾਂ ਦੇ ਉੱਤੇ।
ਦੇਖੋ, ਗਰਮੀ ਦਾ ਅਸਰ ਤੇ ਹੁੰਦਾ ਹੀ ਹੈ, ਪਰ ਜਦੋਂ ਠੰਡ ਜ਼ਿਆਦਾ ਹੁੰਦੀ ਉਦੋਂ ਵੀ ਲੋਕੀ ਘੱਟ ਬਾਹਰ ਨਿਕਲਦੇ ਆ। ਇਸ ਕਰਕੇ ਮੈਂ ਤਾਂ ਇਹੋ ਕਹਾਂਗਾ ਕਿ ਹਰ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਅਗਰ ਉਹ ਕਦੀ ਘੱਟ ਦਿੰਦਾ, ਕਦੀ ਵੱਧ ਵੀ ਦੇ ਦਿੰਦਾ। ਜੇ ਮੰਨ ਲਓ ਅੱਜ ਗਰਮੀ ਸੀਗੀ, ਇਹਨੇ ਹੁਣ ਵੇਖੋ ਠੰਡਾ ਮੌਸਮ ਕਰਤਾ ਹੈ।
ਮੌਸਮ ਵਿਭਾਗ ਵੀ ਅੱਗੋਂ ਕਹਿ ਰਿਹਾ ਕਿ ਆਉਣ ਵਾਲੇ ਦਿਨਾਂ 'ਚ ਕਾਫੀ ਬਾਰਿਸ਼ ਵੀ ਦੱਸ ਰਿਹਾ ਹੈ, ਹੁਣ ਬਾਰਿਸ਼ ਵੀ ਆ ਰਹੀ ਹੈ। ਕਿਸ ਤਰ੍ਹਾਂ ਮੌਸਮ ਨੂੰ ਵੇਖ ਕੇ ਕਿਸ ਤਰ੍ਹਾਂ ਦਾ ਲੱਗ ਰਿਹਾ? ਕਿਉਂਕਿ ਬਾਹਰ ਤੁਸੀਂ ਨਿਕਲੇ ਨਹੀਂ ਤੇ ਦੁਪਹਿਰ ਨੂੰ ਤਾਂ ਨਿਕਲਿਆ ਵੀ ਨਹੀਂ ਜਾਂਦਾ।
ਅੱਜ ਤੋਂ ਦੋ ਹੁਣ ਤੋਂ ਦੋ ਘੰਟੇ ਪਹਿਲਾਂ ਕਿੰਨੀ ਗਰਮੀ ਸੀ, ਪ੍ਰਚੰਡ ਗਰਮੀ ਸੀ। ਪਰਮਾਤਮਾ ਦਾ ਰੰਗ ਵੇਖੋ ਕਿੰਨਾ ਠੰਡਾ ਮੌਸਮ ਕਰਤਾ, ਕਿੰਨਾ ਨਜ਼ਾਰਾ ਬਣਦਾ ਹੈ।
ਘੁੰਮਣ ਫਿਰਨ ਦੀ ਬਾਹਰ ਨਿਕਲ ਆਏ।
ਅਸੀਂ ਬਾਹਰ ਨਿਕਲ ਆਏ ਹਾਂ, ਸਾਰੀ ਦੁਨੀਆ ਬਾਹਰ ਨਿਕਲੀ ਹੈ। ਇਸ ਕਰਕੇ ਇਹ ਗਿਲਾ ਸ਼ਿਕਵਾ ਨਹੀਂ ਕੋਈ ਪਰਮਾਤਮਾ ਨਾਲ, ਜੋ ਕਰ ਰਿਹਾ ਠੀਕ ਕਰ ਰਿਹਾ, ਜੋ ਅੱਗੇ ਵੀ ਕਰੇਗਾ ਉਹ ਵੀ ਠੀਕ ਕਰੇਗਾ। ਸ਼ੁਕਰਾਨਾ ਕਰਨਾ ਚਾਹੀਦਾ ਪਰਮਾਤਮਾ ਦਾ। ਧੰਨਵਾਦ ਜੀ।
ਇਹ ਸੀ ਜੀ ਸੀਨੀਅਰ ਅਸ਼ੋਕ ਲੂਨਾ ਜੀ, ਬੜੇ ਵਧੀਆ ਇਨਸਾਨ ਨੇ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਤੇ ਦੱਸਿਆ ਜਾ ਰਿਹਾ ਕਿ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ, ਚਾਹੇ ਹੋਵੇ ਗਰਮੀ ਚਾਹੇ ਹੋਵੇ ਠੰਡ। ਹੁਣ ਤੁਹਾਨੂੰ ਲਾਈਵ ਤਸਵੀਰਾਂ ਦੀ ਝਾਤ ਪੂਰੀ ਆਸਮਾਨ ਦੀਆਂ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਬਟਾਲਾ ਸ਼ਹਿਰ ਦੇ ਵਿੱਚ ਮੌਸਮ ਵੱਲੋਂ, ਮੌਸਮ ਵਿਭਾਗ ਵੱਲੋਂ ਦੱਸਿਆ ਵੀ ਜਾ ਰਿਹਾ ਕਿ ਆਉਣ ਵਾਲੇ ਕੁਝ ਘੰਟਿਆਂ ਵਿੱਚ ਜਾਂ ਕੁਝ ਦਿਨਾਂ ਦੇ ਵਿੱਚ ਬਾਰਿਸ਼ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਕਿਸ ਤਰ੍ਹਾਂ ਪੰਜਾਬ ਦੇ ਵਿੱਚ ਬਾਰਿਸ਼ ਵੀ ਪੈਣ ਦੀ ਪੂਰੀ ਸੰਭਾਵਨਾ ਹੈ, ਕਿਉਂਕਿ ਤੁਸੀਂ ਆਵਾਜਾਈ ਦੇਖ ਸਕਦੇ ਹੋ ਕਿਸ ਤਰ੍ਹਾਂ ਰੋਡ ਦੇ ਉੱਤੇ ਐਸੇ ਦੁਪਹਿਰ ਦੇ ਸਮੇਂ ਦੇ ਉੱਤੇ ਕੋਈ ਆਵਾਜਾਈ ਨਹੀਂ ਸੀ ਦਿਖਾਈ ਦਿੰਦੀ। ਜਿਹੜੇ ਫਲਾਈਓਵਰ ਉੱਤੇ ਖੜ ਕੇ ਅਸੀਂ ਗੱਲਬਾਤ ਕਰ ਰਹੇ ਹਾਂ, ਇਸੇ ਉੱਤੇ ਕੋਈ ਗੱਡੀ, ਕੋਈ ਸਕੂਟਰ, ਕੋਈ ਸਾਈਕਲ ਤੱਕ ਨਜ਼ਰ ਨਹੀਂ ਸੀ ਆਉਂਦਾ। ਹੁਣ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਆਵਾਜਾਈ ਪੂਰੀ ਦਿਖਾਈ ਦੇ ਰਹੀ ਹੈ। ਲੋਕੀ ਆਪਣੇ ਘਰ ਦੇ ਵਿੱਚੋਂ ਨਿਕਲੇ ਹਨ ਕਿਉਂਕਿ ਮੌਸਮ ਪੂਰਾ ਠੰਡਾ ਹੋ ਚੁੱਕਿਆ ਹੈ ਕਿ ਲੋਕਾਂ ਦਾ ਦਿਲ ਕਰ ਰਿਹਾ, ਕਿਉਂਕਿ ਅੱਜ ਕੱਲ੍ਹ ਛੁੱਟੀਆਂ ਦੇ ਦਿਨ ਚੱਲ ਰਹੇ ਹਨ, ਲੋਕਾਂ ਦੇ ਘਰੇ ਗੈਸਟ ਆਏ ਹੋਏ ਹਨ ਤੇ ਲੋਕੀ ਕਰਦੇ ਨੇ ਕਿ ਸ਼ਾਮ ਦਾ ਸਮਾਂ ਹੋਵੇਗਾ ਤੇ ਅਸੀਂ ਘਰੋਂ ਨਿਕਲਾਂਗੇ। ਹੁਣ ਲੋਕ ਘੁੰਮਣ ਫਿਰਨ ਵੀ ਨਿਕਲੇ ਨੇ। ਅਗਲੀ ਅਪਡੇਟ ਦੇ ਨਾਲ ਜਲਦੀ ਮਿਲਾਂਗੇ। ਦੇਖਦੇ ਰਹੋ star daily Punjab news channel ਤੋਂ ਬਟਾਲਾ ਤੋਂ ਪੱਤਰਕਾਰ ਅਖਿਲ ਮਲਹੋਤਰਾ ਦੇ ਨਾਲ ਸੰਜੋਗੀ ਰਾਹੁਲ ਸਾਨੀ ਦੀ ਖਾਸ ਰਿਪੋਰਟ। ਧੰਨਵਾਦ।